ਤੁਸੀਂ ਦੇਖ ਰਹੇ ਹੋ News 24/7 ਤੇ ਮੈਂ ਹਾਂ ਗੁਰਵਿੰਦਰ ਸਿੰਘ ਸੰਧੂ। ਸੋ ਦੋਸਤੋ, 2 ਦਿਨ ਪਹਿਲਾਂ ਫਰੀਦਕੋਟ ਦੇ ਕਸਬਾ ਸਾਦਿਕ ਦੇ ਇੱਕ ਦੁਕਾਨਦਾਰ ਦੀ ਕੁੱਟਮਾਰ ਹੋਈ ਸੀ, ਜੋ ਕਿ ਗੱਲਾਂ-ਗੱਲਾਂ ਦੇ ਵਿੱਚ ਜਿਹੜੀ ਉਹ ਤਕਰਾਰ ਸੀ ਉਹਨਾਂ ਦੀ ਆਪਸ ਵਿੱਚ, ਕੱਪੜੇ ਦੀ ਤਬਦੀਲੀ ਨੂੰ ਲੈ ਕੇ ਕੋਈ ਤਕਰਾਰ ਹੋਈ ਸੀ, ਤਾਂ ਉਹ ਕੁਝ ਮਿੰਟਾਂ ਵਿੱਚ ਹੀ ਜਿਹੜੀ ਖੂਨੀ ਝਪਟ ਦੇ ਵਿੱਚ ਬਦਲ ਗਈ ਸੀ। ਔਰ ਜਿਹੜਾ ਉਹ ਦੁਕਾਨਦਾਰ ਸੀ ਮਿੰਟੂ ਗੱਖੜ, ਉਹਦੇ ਸਿਰ ਵਿੱਚ ਕਾਫੀ ਗੰਭੀਰ ਸੱਟਾਂ ਲੱਗੀਆਂ ਸੀ, ਜਿਸ ਨੂੰ ਮੈਡੀਕਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਆ, ਉਹ ਸਾਡੇ ਨਾਲ ਐਸਐਚਓ ਸਾਹਿਬ ਨਵਦੀਪ ਸਿੰਘ ਭੱਟੀ ਮੌਜੂਦ ਨੇ। ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਉਸ ਤੋਂ ਬਾਅਦ ਜਿਹੜੀ ਕੀ ਕਾਰਵਾਈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਜਿਹੜਾ ਇਹ ਮੁੱਦਾ ਹੋਇਆ ਸੀ, ਲੜਾਈ ਹੋਈ ਸੀ 2 ਦਿਨ ਪਹਿਲਾਂ, ਕੀ ਕਾਰਵਾਈ ਹੋਈ ਉਸ ਤੋਂ ਬਾਅਦ?
ਉਹਦੇ ਤੇ ਅਸੀਂ FIR ਦਰਜ ਕਰਤੀ ਹੈ ਜੀ ਦੁਕਾਨਦਾਰ ਦੇ ਬਿਆਨਾਂ ਤੇ।
ਹਾਂਜੀ।
130 ਨੰਬਰ FIR ਹੈ ਜੀ, ਤਿੰਨ ਜਣਿਆਂ ਤੇ ਬਾਈ ਨੇਮ ਹੈ।
ਹਾਂਜੀ।
ਦੋ ਜਣੇ ਅਣਪਛਾਤੇ ਨੇ।
ਕੀ ਨਾਮ ਹੈ, ਕਿੱਥੋਂ, ਕਿਹੜੇ ਪਿੰਡ ਦੇ?
ਇੱਕ ਕੌਣੀ ਪਿੰਡ ਦੇ ਨੇ ਜੀ ਦੋ ਜਣੇ, ਇੱਕ ਤਾਂ ਵਰਿੰਦਰ ਹੈ।
ਅੱਛਾ ਜੀ।
ਇੱਕ ਜਸਤੇਜ ਹੈ ਜੀ, ਇੱਕ ਕੁਲਵੰਤ ਹੈ ਜੀ ਸਾਦਿਕ ਦਾ।
ਕਿੰਨੀ ਕੁ ਉਮਰ ਦੇ ਲੱਗਦੇ ਤੁਹਾਨੂੰ ਸਰ ਆਈਡੀਆ ਵੈਸੇ?
ਇਹ 20 ਤੋਂ 25 ਸਾਲ ਦੀ ਉਮਰ ਹੈ ਜੀ, ਯੰਗ ਹੀ ਨੇ ਬੱਚੇ।
ਅੱਛਾ, ਤੇ ਸਰ ਆਪਣੇ ਉਹ ਵੀ ਐਡਮਿਟ ਨੇ?
ਹਾਂ, ਉਹਨਾਂ ਦੇ ਵੀ ਕੁਝ ਇੰਜਰੀ ਹੋਈ ਹੈ ਜੀ, ਉਹ ਵੀ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪੀਟਲ ਦੇ ਵਿੱਚ
ਕ੍ਰਾਸ ਕੇਸ ਬਣਿਆ ਕਿ ਵੈਸੇ?
ਹਾਲੇ ਦੇਖ ਰਹੇ ਹਾਂ ਜੀ, ਡਾਕਟਰ ਸਾਹਿਬ ਦੇ ਓਪੀਨੀਅਨ ਦੀ ਵੇਟ ਕਰ ਰਹੇ ਹਾਂ।
ਠੀਕ ਹੈ।
ਜੀ।
ਤੇ ਸਰ, ਜਿਵੇਂ ਤੁਸੀਂ ਦੱਸ ਰਹੇ ਹੋ ਕਿ 20-22 ਸਾਲ ਦਾ, ਤੁਹਾਡਾ ਯੂਥ ਨੂੰ ਮੈਸੇਜ ਕੀ, ਕਿਉਂਕਿ ਤੁਹਾਡਾ ਐਕਸਪੀਰੀਅੰਸ ਡੇਲੀ ਰਹਿੰਦਾ ਇਹਨਾਂ ਕੰਮਾਂ 'ਚ ਨਾ, ਕਿ ਹੁਣ ਉਹਦੇ ਤੇ ਮੰਨ FIR ਹੋ ਗਈ ਆ, ਕੀ ਉਹਦਾ ਅਗਾਂਹ ਭਵਿੱਖ ਆ? ਮਾੜੀ ਤੁਸੀਂ ਯੂਥ ਨੂੰ ਥੋੜ੍ਹਾ ਜਿਹਾ ਮੈਸੇਜ ਦਿਓ ਵੀ।
ਬੇਨਤੀ ਕਰਨੀ ਚਾਹੁੰਦਾ, ਛੋਟੇ ਛੋਟੇ ਮਸਲਿਆਂ ਦੇ ਪਿੱਛੇ ਤੁਸੀਂ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਰਹੇ ਹੋ। 20-25 ਸਾਲ ਜਿਹੜੀ ਉਮਰ ਹੁੰਦੀ ਹੈ, ਆਪਣਾ ਕੈਰੀਅਰ ਬਣਾਉਣ ਦੀ ਉਮਰ ਹੁੰਦੀ ਹੈ। ਅਗਰ ਇੱਕ ਵੀ ਗਲਤੀ ਹੋ ਜੇ, ਆਪਾਂ ਮੰਨ ਕੇ ਚੱਲਦੇ ਹਾਂ ਵੀ ਹੁਣ FIR register ਹੋ ਗਈ, ਬਹੁਤ ਹੋਣੀ ਨਹੀਂ ਚਾਹੀਦੀ ਸੀ, ਇਹ ਉਮਰ ਆਪਦਾ ਭਵਿੱਖ ਬਣਾਉਣ ਦੀ ਹੁੰਦੀ ਹੈ।
ਬਿਲਕੁਲ।
ਚਲੋ, ਆਪਾਂ ਸੋਚਦੇ ਹਾਂ ਵੀ ਇਹਨਾਂ ਦਾ ਕੁਝ ਸਮੇਂ ਬਾਅਦ ਚਲੋ ਨਿਬੇੜਾ ਹੋ ਜਾਊਗਾ, ਰਾਜੀਨਾਮਾ ਹੋ ਜਾਊਗਾ, ਰਿਅਲਾਈਜ਼ ਕਰ ਲੈਣਗੇ, ਦੂਜੀ ਪਾਰਟੀ ਮੰਨ ਵੀ ਜਾਊਗੀ। ਜਿਹੜੇ 4-5 ਸਾਲ ਉਹ ਬੰਦਾ ਵੇਸਟ ਕਰ ਲੈਂਦਾ ਆਪਣੇ, ਉਸ ਤੋਂ ਬਾਅਦ ਕੁਝ ਇਹੋ ਜਿਹੀਆਂ ਕੰਡੀਸ਼ਨਸ ਹੁੰਦੀਆਂ ਨੇ, ਆਪਣੀ ਏਜ ਲੰਘ ਜਾਂਦੀ ਹੈ। ਕੁਝ ਜਿਹੜੇ ਹੁਣ ਜਿਹੜੀਆਂ ਨੌਕਰੀਆਂ ਹੁਣ ਨੇ, ਉਹ ਕੁਝ ਸਮੇਂ ਬਾਅਦ ਉਹ ਉਹਨਾਂ ਦਾ ਟਾਈਮ ਨਿਕਲ ਜਾਊਗਾ, ਡੇਟ ਨਿਕਲ ਜਾਊਗੀ। ਤੁਸੀਂ ਆਪਣੇ ਭਵਿੱਖ ਨੂੰ, ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਰਹੇ ਹੋ ਚੰਦ ਮਿੰਟਾਂ ਦੇ ਗੁੱਸੇ ਵਿੱਚ। ਮੇਰੀ ਯੂਥ ਨੂੰ ਇਹ ਰਿਕੁਐਸਟ ਹੈ, ਧੀਰਜ ਰੱਖਿਆ ਕਰੋ, ਹੌਸਲੇ ਨਾਲ ਗੱਲ ਕਰਿਆ ਕਰੋ। ਅਗਰ ਕੋਈ ਵਿਵਾਦ ਹੋ ਵੀ ਗਿਆ ਹੈ, ਉਹਨੂੰ ਡਾਇਲੋਗ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਅਗਰ ਉਹਦੇ ਤੋਂ ਵੀ ਨਹੀਂ ਨਿਬੜਦਾ ਤਾਂ ਥਾਣਾ, ਕੋਰਟ ਕਚਹਿਰੀ ਹੈਗੇ ਨੇ, ਸਾਨੂੰ ਕੰਪਲੇਂਟ ਕਰਿਆ ਕਰੋ। ਅਸੀਂ 24 ਘੰਟੇ ਤੁਹਾਡੀ ਸੇਵਾ ਤੇ ਸੁਰੱਖਿਆ ਲਈ ਹਾਜ਼ਰ ਹਾਂ।
ਸੋ ਇਹ ਸਨ ਸਾਡੇ ਨਵਦੀਪ ਸਿੰਘ ਭੱਟੀ ਐਸਐਚਓ ਸਾਹਿਬ, ਜਿਨ੍ਹਾਂ ਨੇ ਸਾਨੂੰ ਇਸ ਕੇਸ ਬਾਰੇ ਜਾਣਕਾਰੀ ਦਿੱਤੀ ਹੈ ਔਰ ਯੂਥ ਨੂੰ ਜਿਹੜਾ ਰਾਏ ਵੀ ਦਿੱਤੀ ਹੈ ਇੱਕ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਐਕਸਪੀਰੀਅੰਸ ਡੇਲੀ ਰਹਿੰਦਾ ਹੈ। ਗਰਮੀ ਦੇ ਵਿੱਚ ਆ ਕੇ ਬੰਦਾ ਬਹੁਤ ਵੱਡੇ ਕਦਮ ਚੁੱਕ ਲੈਂਦਾ ਹੈ, ਪਰ ਉਹਦਾ ਜਿਹੜਾ ਖਮਿਆਜ਼ਾ ਉਹ ਬਾਅਦ ਵਿੱਚ ਬਹੁਤ ਵੱਡੀ ਰਕਮ ਦੇ ਕੇ ਭੁਗਤਣਾ ਪੈਂਦਾ। ਧੰਨਵਾਦ।